ਦੀ। ਬਾਕੀ ਤੁਹਾਨੂੰ ਜੇਕਰ ਟਾਈਮ ਲੱਗਿਆ ਤਸਵੀਰ ਆ ਉਹ ਸਾਂਝੀ ਕਰ ਦਵਾਂਗੇ। ਫਿਲਹਾਲ ਅਸੀਂ ਤੁਹਾਨੂੰ ਜਿਹੜੀ ਸੈਟਲਾਈਟ ਤੋਂ ਤਸਵੀਰ ਦੇਖੀ ਆ, ਉਸ ਦੇ ਮੁਤਾਬਕ ਗੱਲਬਾਤ ਕਰਦੇ ਹਾਂ। ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਦਿਨ ਵੇਲੇ, ਜਿਵੇਂ ਅਸੀਂ ਤੁਹਾਨੂੰ ਸਵੇਰ ਦੇ ਸਮੇਂ ਦੱਸਿਆ ਸੀ ਕਿ 10-11 ਵਜੇ ਜਾਂ 12 ਵਜੇ ਦੇ ਕਰੀਬ ਇੱਕ ਬਦਲੀ ਸਿਸਟਮ ਬਣੂਗਾ, ਤਾਂ ਉਸ ਦੇ ਨਾਲ ਕਿਤੇ ਕਿਤੇ ਕਿਣਮਣ ਕਣੀ ਜਾਂ ਛਿੱਟਾ ਛਰਾਟਾ ਜਿਹੜਾ ਪੈਣ ਦੀ ਉਮੀਦ ਬਣੀ ਹੋਈ ਹੈ, 10 ਤੋਂ 15% ਚਾਂਸ ਸੀ। ਤਾਂ ਉਸੇ ਤਰ੍ਹਾਂ ਚੰਡੀਗੜ੍ਹ ਵਾਲੀ ਸਾਈਡ ਜਾਂ ਮੋਹਾਲੀ ਵਾਲੀ ਸਾਈਡ ਜਾਂ ਸ੍ਰੀ ਫਤਿਹਗੜ੍ਹ ਸਾਹਿਬ ਵਾਲੀ ਸਾਈਡ ਇੱਕ ਸਿਸਟਮ ਜਿਹੀ ਬਣੀ ਹਲਕੀ ਜਿਹੀ ਦੁਪਹਿਰ ਦੇ 11-12 ਕੁ ਵਜੇ ਦੇ ਕਰੀਬ, ਤਾਂ ਕਿਤੇ ਕਿਤੇ ਛਿੱਟਾ ਛਰਾਟਾ ਪਾਇਆ। ਕੋਈ ਵੱਡੇ ਪੱਧਰ ਦਾ ਮੀਂਹ ਜਾਂ ਲੰਬੇ ਸਮੇਂ ਦਾ ਮੀਂਹ ਨਹੀਂ ਸੀ, ਸਿਰਫ ਅੱਧੇ ਘੰਟੇ ਦਾ ਜਾਂ 10-15 ਮਿੰਟ ਦਾ ਮੀਂਹ, ਇਸ ਤਰ੍ਹਾਂ ਦਾ ਜਿਹੜਾ ਬਦਲੀ ਸਿਸਟਮ ਬਣਿਆ ਸੀ, ਉਹ ਅੱਗੇ ਲੰਘਿਆ। ਤਾਂ ਉਸੇ ਤਰ੍ਹਾਂ ਆਉਣ ਵਾਲਾ ਜਿਹੜਾ ਸਿਸਟਮ ਆ, ਉਹ ਰਾਤ ਨੂੰ ਫੇਰ ਤਿਆਰ ਆ, ਜਿਹੜਾ ਕਿ ਪਹਾੜੀ ਇਲਾਕਿਆਂ ਦੇ ਵਿੱਚ ਐਕਟਿਵ ਹੋ ਚੁੱਕਿਆ। ਦੋਸਤੋ, ਤੁਹਾਨੂੰ ਦੱਸਿਆ ਸੀ ਕਿ ਪਹਾੜੀ ਇਲਾਕਿਆਂ ਵਾਲੀ ਸਾਈਡ ਤੋਂ ਇਹ ਸਿਸਟਮ ਆਊਗਾ ਹੁਣ, ਤਾਂ ਉਹ ਤਿਆਰ ਹੋ ਚੁੱਕਿਆ ਹੈ। ਉਹ ਹਿਮਾਚਲ ਦੇ ਵਿੱਚ ਤਿਆਰ ਹੈ, ਹਿਮਾਚਲ ਦੇ ਵਿੱਚ ਬੱਦਲਾਂ ਦੀ ਆਵਾਜਾਈ ਬਣ ਚੁੱਕੀ ਹੈ। ਤਾਂ ਪੰਜਾਬ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਇਸ ਸਮੇਂ ਬੱਦਲਵਾਈ ਬਣੀ ਹੋਈ ਹੈ, ਚਾਹੇ ਉਹ ਚੰਡੀਗੜ੍ਹ ਦੇ ਇਲਾਕੇ ਨੇ, ਚਾਹੇ ਪਟਿਆਲੇ ਦੇ ਇਲਾਕੇ ਨੇ, ਤੇ ਉਸ ਤੋਂ ਬਾਅਦ ਨਵਾਂਸ਼ਹਿਰ, ਹੁਸ਼ਿਆਰਪੁਰ ਦੇ ਇਲਾਕੇ ਨੇ ਕੁਝ ਕੁ, ਤੇ ਦੂਜੇ ਅਸੀਂ ਕਹਿ ਸਕਦੇ ਹਾਂ ਫਰੀਦਕੋਟ ਤੇ ਫਿਰੋਜ਼ਪੁਰ ਦੇ ਇਲਾਕੇ ਜਾਂ ਸ੍ਰੀ ਮੁਕਤਸਰ ਸਾਹਿਬ, ਮਾਨਸਾ, ਬਠਿੰਡਾ ਦੇ ਇਲਾਕੇ। ਇੱਥੇ ਕੁ ਨੂੰ ਇੱਕ ਬਦਲੀ ਸਿਸਟਮ ਟੁਕੜਿਆਂ ਦੇ ਰੂਪ ਦੇ ਵਿੱਚ ਬਣਿਆ ਹੋਇਆ, ਜ਼ਿਆਦਾ ਸਟਰੋਂਗ ਵੀ ਨਹੀਂ ਹੈਗਾ, ਜ਼ਿਆਦਾ ਹਲਕਾ ਵੀ ਨਹੀਂ। ਦੋਸਤੋ, ਨਾਰਮਲ ਜਿਹਾ ਇੱਕ ਸਿਸਟਮ ਬਣਿਆ ਹੋਇਆ ਹੈ। ਉਹ ਜ਼ਿਆਦਾਤਰ ਸੰਗਰੂਰ, ਬਰਨਾਲਾ, ਬਠਿੰਡਾ, ਮਾਨਸਾ, ਸੁਨਾਮ ਇੱਧਰ ਨੂੰ ਹੁੰਦਾ ਹੋਇਆ ਫਰੀਦਕੋਟ ਦੇ ਇਲਾਕੇ ਜਾਂ ਸ੍ਰੀ ਮੁਕਤਸਰ ਸਾਹਿਬ ਦੇ ਇਲਾਕਿਆਂ ਤੱਕ ਸੀਮਤ ਦਿਖਾਈ ਦੇ ਰਿਹਾ, ਜਿਹੜਾ ਸਾਨੂੰ ਹੁਣ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ ਦਿਖਾਈ ਦੇ ਰਿਹਾ ਹੈ। ਤੇ ਉਸ ਤੋਂ ਬਾਅਦ ਉਹ ਸਿਸਟਮ, ਇੱਕ ਸਿਸਟਮ ਜਿਹੀ ਹੈਗੀ ਆ ਜਿਹੜੀ ਆਪਾਂ ਕਹਿ ਸਕਦੇ ਹਾਂ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਨੇੜੇ ਤੇੜੇ, ਉੱਥੇ ਵੀ ਬੱਦਲਾਂ ਦੀ ਆਵਾਜਾਈ ਬਣੀ ਹੋਈ ਆ, ਕੋਈ ਟੁੱਟਵੇਂ ਜਿਹੇ ਬੱਦਲ ਨੇ। ਇਸੇ ਤਰ੍ਹਾਂ ਪਟਿਆਲੇ ਦੇ ਕੁਝ ਖੇਤਰਾਂ ਦੇ ਵਿੱਚ ਕੁੱਲ ਮਿਲਾ ਕੇ ਗੱਲ ਕਰੀਏ ਤਾਂ 38% ਚਾਂਸ ਜਿਹੜੇ ਸਾਨੂੰ ਇਸ ਸਮੇਂ ਦਿਖਾਈ ਦੇ ਰਹੇ ਨੇ, ਜਿਹੜੇ ਕਿ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚੋਂ ਇਹ ਤਸਵੀਰ ਦੇਖੀ ਅਸੀਂ, ਤਾਂ ਉਸ ਦੇ ਵਿੱਚ 38% ਚਾਂਸ ਨੇ ਪਰਸੈਂਟੇਜ ਦੇ ਹਿਸਾਬ ਨਾਲ ਮੀਂਹ ਦੇ। ਤੇ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਕਿਤੇ ਕਿਤੇ ਕਿਣਮਣ ਕਣੀ ਜਾਂ ਛਿੱਟਾ ਛਰਾਟਾ ਗਰਜ ਲਿਸ਼ਕ ਨਾਲ ਹੋ ਸਕਦਾ ਹੈ। ਤੇ ਉਸ ਤੋਂ ਬਾਅਦ ਜਿਹੜੀ ਗੱਲਬਾਤ ਕਰਦੇ ਹਾਂ ਅਸੀਂ ਅੱਧੀ ਰਾਤ ਤੋਂ ਬਾਅਦ, ਯਾਨੀ ਕਿ 21 ਤਰੀਕ ਦੇ ਵਿੱਚ ਜਦੋਂ ਆਪਾਂ ਐਂਟਰ ਹੋ ਜਾਵਾਂਗੇ, ਤਾਂ 21 ਤਰੀਕ ਦੇ ਜਿਹੜੇ ਪਹਿਲੇ ਘੰਟੇ ਹੋਣਗੇ, ਉਹਨਾਂ ਦੇ ਵਿੱਚ ਤਾਂ 10-11% ਚਾਂਸ ਨੇ, ਕੋਈ ਜ਼ਿਆਦਾ ਤਕੜਾ ਮੀਂਹ ਨਹੀਂ ਹੈਗਾ। ਜੇਕਰ ਆਪਾਂ ਥੋੜ੍ਹਾ ਜਿਹਾ ਅੱਗੇ ਜਾਈਏ ਤਾਂ 3 ਕੁ ਵਜੇ ਦੇ ਕਰੀਬ, ਸਵੇਰ ਦੇ ਪਹਿਲੇ ਘੰਟੇ ਹੁੰਦੇ ਨੇ ਜਿਹੜੇ, 3 ਵਜੇ ਤੋਂ ਲੈ ਕੇ 4-5 ਵਜੇ ਤੱਕ ਜਿਹੜੇ ਚਾਂਸ ਨੇ ਉਹ 38 ਤੋਂ ਲੈ ਕੇ 40% ਦੇ ਵਿੱਚ ਵਿੱਚ ਜਿਹੜੇ ਬਣੇ ਹੋਏ ਨੇ। ਤੇ ਉਸ ਤੋਂ ਬਾਅਦ ਹੌਲੀ ਹੌਲੀ ਵੱਧਦੇ ਜਾ ਰਹੇ ਨੇ 45%, 50%, ਤੇ ਫਿਰ 9-10 ਵਜੇ ਦੇ ਕਰੀਬ ਜਾ ਕੇ ਜਿਹੜੇ 77% ਜਾਂ 70% ਦੇ ਕਰੀਬ ਜਿਹੜੇ ਉਹ ਚਾਂਸ ਬਣ ਚੁੱਕੇ ਨੇ। ਕੱਲ੍ਹ ਨੂੰ 21 ਤਰੀਕ ਨੂੰ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਜ਼ਿਆਦਾਤਰ ਇਹ ਸਿਸਟਮ ਚੰਡੀਗੜ੍ਹ ਵਾਲੀ ਸਾਈਡ ਤੋਂ ਹੁੰਦਾ ਹੋਇਆ ਤੇ 70 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿੰਨੇ ਵੀ ਇਲਾਕੇ ਨੇ, ਚਾਹੇ ਉਹ ਪਟਿਆਲੇ ਦੇ ਆ ਜਾਣ, ਚਾਹੇ ਉਹ ਸ੍ਰੀ ਫਤਿਹਗੜ੍ਹ ਸਾਹਿਬ ਦੇ ਆ ਜਾਣ, ਚਾਹੇ ਉਹ ਆਪਾਂ ਕਹਿ ਸਕਦੇ ਹਾਂ ਸ੍ਰੀ ਆਪਾਂ ਇੱਧਰ ਨੂੰ ਕਹਿ ਸਕਦੇ ਹਾਂ ਖਰੜ ਵਾਲੀ ਸਾਈਡ ਨੂੰ, ਸੌਰੀ, ਰੂਪਨਗਰ ਮੋਹਾਲੀ ਵਾਲੀ ਸਾਈਡ ਨੂੰ, ਇਸ ਤਰ੍ਹਾਂ ਉਹਨਾਂ ਇਲਾਕਿਆਂ ਦੇ ਵਿੱਚ, ਚਾਹੇ ਉਹ ਹਰਿਆਣੇ ਦੇ ਆ ਜਾਣ, 70 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜਾ ਮੀਂਹ ਥੋੜ੍ਹਾ ਜਿਹਾ ਜ਼ਿਆਦਾ ਸਟਰੋਂਗ ਬਣਨ ਦੀ ਸੰਭਾਵਨਾ ਬਣ ਚੁੱਕੀ ਹੈ। 70% ਚਾਂਸ ਜਿਹੜੇ 9 ਵਜੇ ਦੇ ਕਰੀਬ ਸਵੇਰ ਦੇ ਸਮੇਂ ਬਣੇ ਹੋਏ ਨੇ ਕੱਲ੍ਹ ਨੂੰ, ਤੇ ਅੱਜ ਅੱਧੀ ਰਾਤ ਤੱਕ 38% ਚਾਂਸ ਨੇ। ਟੁੱਟਵੇਂ ਜਿਹੇ ਬੱਦਲ ਆਵਾਜਾਈ ਬਣੀ ਹੋਈ ਆ, ਉਹਦੇ ਨਾਲ ਕਿਤੇ ਗਰਜ ਲਿਸ਼ਕ ਜਾਂ ਕਿਣਮਣ ਕਣੀ ਜਾਂ ਛਿੱਟਾ ਸਰਾਟਾ ਇਸ ਤਰ੍ਹਾਂ ਪੈ ਸਕਦਾ, ਜਿਵੇਂ ਕਿ ਦਿਨ ਵੇਲੇ ਆਪਾਂ ਨੂੰ 10-11 ਵਜੇ ਜਾਂ 11-12 ਵਜੇ ਦੇ ਕਰੀਬ ਦੇਖਣ ਨੂੰ ਮਿਲਿਆ। ਤੇ ਤਾਪਮਾਨ ਵਿੱਚ ਥੋੜ੍ਹਾ ਜਿਹਾ ਵਾਧਾ ਸੀ ਅੱਜ, ਤਾਂ ਹੁਣ ਰਾਤ ਨੂੰ ਫੇਰ ਮੀਂਹ ਦੀ ਕਾਰਵਾਈ ਹੋਣ ਤੋਂ ਬਾਅਦ ਫੇਰ ਘਟ ਜਾਣਾ ਤੇ ਹਵਾਵਾਂ ਥੋੜ੍ਹੀਆਂ ਜਿਹੀਆਂ ਪੂਰਬੀ ਚੱਲ ਰਹੀਆਂ ਨੇ, ਉਹਦੇ ਕਰਕੇ ਵੀ ਹੁੰਮਸ ਤੇ ਨਮੀ ਜਿਹੜੀ ਇਕੱਠੀ ਹੋ ਰਹੀ ਹੈ, ਇਸ ਕਰਕੇ ਗਰਮੀ ਜਿਹੀ ਲੱਗ ਰਹੀ ਹੈ। ਬਾਕੀ ਮੌਸਮ ਠੀਕ ਠਾਕ ਹੈ। ਤੇ ਦੋਸਤੋ, ਜਿਹੜਾ ਤੁਹਾਨੂੰ 21 ਤੋਂ 31, ਸੌਰੀ, 21 ਤੋਂ 25 ਤਰੀਕ ਤੱਕ ਦੱਸਿਆ ਸਿਸਟਮ, ਉਹ ਸਿਸਟਮ ਐਕਟਿਵ ਹੋ ਚੁੱਕਿਆ ਹੈ। ਤੇ ਦੂਜਾ ਉਹ ਸਿਸਟਮ ਇੱਕ ਹੋਰ ਉਹਦੇ ਨਾਲ ਹੀ ਬੱਦਲੀ ਸਿਸਟਮ ਜਿਹੜਾ ਸਟਰੋਂਗ ਜਿਹਾ ਹੋ ਕੇ ਆ ਰਿਹਾ, ਤਾਂ ਰਾਜਸਥਾਨ ਦੇ ਉੱਪਰਲੇ ਹਿੱਸੇ ਦੇ ਵਿੱਚੋਂ ਹੁੰਦਾ ਹੋਇਆ ਲਹਿੰਦੇ ਵਾਲੀ ਸਾਈਡ ਦੀ ਜਿਹੜਾ ਦੱਖਣੀ ਮਾਲਵੇ ਦੇ ਖੇਤਰ ਨੇ ਇੱਧਰ ਨੂੰ ਆ ਰਿਹਾ। ਉਹ 21 ਜਾਂ 22 ਤਰੀਕ ਦੀ, 21 ਤਰੀਕ ਦੀ ਦੇਰ ਸ਼ਾਮ ਤੱਕ ਜਾਂ 22 ਤਰੀਕ ਦੀ ਸਵੇਰ ਤੱਕ ਉਹ ਪਹੁੰਚ ਜਾਣਾ। ਤਾਂ ਉਹ ਵੀ ਆ ਰਿਹਾ ਬਣਿਆ ਸਿਸਟਮ, ਉਹ ਵੀ ਅਸੀਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਦੇਖ ਬੈਠੇ ਹਾਂ। ਤੇ ਬਾਕੀ ਪੂਰੀ ਜਾਣਕਾਰੀ ਸੈਟਲਾਈਟ ਦੇ ਮੁਤਾਬਕ ਤੁਹਾਨੂੰ ਮਾਰਕ ਕਰਕੇ ਦਿਖਾ ਦਾਂਗੇ ਜੇਕਰ ਟਾਈਮ ਲੱਗਿਆ ਦੋਸਤੋ। ਬਾਕੀ ਤੁਹਾਨੂੰ ਅੰਦਾਜ਼ਨ ਜਾਣਕਾਰੀ ਇਹ ਦੱਸ ਦਿੱਤੀ ਹੈ ਕਿ ਸਿਸਟਮ ਐਕਟਿਵ ਆ, ਕਿਤੇ ਕਿਤੇ ਕਣਮਣ ਕਣੀ ਜਾਂ ਟੁੱਟਵੇਂ ਜਿਹੇ ਬੱਦਲ ਨੇ ਬਣੇ ਹੋਏ, ਇਹਨਾਂ ਦੇ ਨਾਲ ਗਰਜ ਲਿਸ਼ਕ ਹੋ ਸਕਦੀ ਹੈ। ਉਸ ਤੋਂ ਬਾਅਦ ਜਿਹੜਾ ਅੱਧੀ ਰਾਤ ਤੋਂ ਬਾਅਦ ਸਵੇਰ ਦੇ 3 ਵਜੇ, ਯਾਨੀ ਕਿ 21 ਤਰੀਕ ਦੇ ਦਿਨ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ 70% 9-10 ਵਜੇ ਤੱਕ ਦਿਖਾ ਦਿੱਤੀਆਂ ਗਈਆਂ ਨੇ। ਉਸ ਤੋਂ ਪਹਿਲਾਂ 30-40% ਚਾਂਸ ਜਿਹੜੇ ਬਣੇ ਹੋਏ ਨੇ। ਇਸ ਤਰ੍ਹਾਂ ਦਾ ਮੌਸਮ ਜਿਹੜਾ ਆਪਾਂ ਨੂੰ ਅੱਜ ਰਾਤ ਤੋਂ ਦੇਖਣ ਨੂੰ ਮਿਲੂਗਾ। ਤੇ ਜਿਹੜੇ ਦੋਸਤ ਮਿੱਤਰ ਸਾਡੇ ਨਾਲ ਨਵੇਂ ਜੁੜ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜਿਆਂ ਨੇ ਹਜੇ ਤੱਕ ਵੀਡੀਓ ਨਹੀਂ ਭੇਜੀ ਆਪਣੇ ਇਲਾਕੇ ਦੇ ਮੌਸਮ ਦੀ, ਉਹ ਜ਼ਰੂਰ ਵੀਡੀਓ ਭੇਜ ਦਿਆ ਕਰੋ ਜਾਂ ਕਮੈਂਟ ਕਰ ਦਿਆ ਕਰੋ ਕਿੱਥੇ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋਈ ਵੀ ਹੈ। ਦੋਸਤੋ, ਇਸ ਸਮੇਂ ਜਿਹੜੀ ਬੱਦਲਵਾਈ ਆ ਉਹ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਕਿਤੇ ਕਿਤੇ ਕਣੀ ਹੋਣ ਦੀ ਸੰਭਾਵਨਾ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ, ਤੇ ਫਿਰ ਅੱਧੀ ਰਾਤ ਤੋਂ ਬਾਅਦ ਤਾਂ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜਾ ਹੋਰ ਥੋੜ੍ਹਾ ਜਿਹਾ ਜ਼ੋਰ ਫੜਨਾ ਸ਼ੁਰੂ ਹੋ ਜੂ, ਜਿਵੇਂ ਚੰਡੀਗੜ੍ਹ ਵਾਲੀ ਸਾਈਡ ਤੋਂ। ਤੇ ਬਾਕੀ ਅਸੀਂ ਸੈਟਲਾਈਟ ਦੇ ਮੁਤਾਬਕ ਗੱਲਬਾਤ ਕਰੀਏ ਦੋਸਤੋ, ਇਹਦੇ ਵਿੱਚ ਬਦਲਾਅ ਵੀ ਹੋ ਸਕਦਾ, 11-12 ਵਜੇ ਤੱਕ ਵੀ ਸਿਸਟਮ ਇਹ ਐਂਟਰ ਹੋ ਸਕਦਾ ਜਿਹੜਾ 9-10 ਵਜੇ ਦਿਖਾਇਆ ਗਿਆ, ਜਾਂ ਸਵੇਰ ਦੇ ਪਹਿਲੇ ਘੰਟੇ ਵੀ ਹੋ ਸਕਦਾ, 7-8 ਵਜੇ ਤੱਕ ਵੀ ਪਹੁੰਚ ਸਕਦਾ। ਇਹ ਹਵਾਵਾਂ ਤੇ ਡਿਪੈਂਡ ਹੋਊਗਾ, ਨਮੀ ਤੇ ਡਿਪੈਂਡ ਹੋਊਗਾ ਤੇ ਦੂਜਾ ਜਿਹੜਾ ਤਾਪਮਾਨ ਤੇ ਡਿਪੈਂਡ ਹੋਊਗਾ। ਜੇਕਰ ਤਾਪਮਾਨ ਘਟਦੇ ਨੇ ਤਾਂ ਥੋੜ੍ਹਾ ਜਿਹਾ ਸਲੋ ਹੋ ਜਾਊਗਾ, ਜੇਕਰ ਵੱਧਦੇ ਨੇ ਤਾਂ ਉਸ ਦਾ ਘੱਟ ਦਬਾਅ ਵਾਲੇ ਖੇਤਰ ਪਾਸੇ ਨੂੰ ਜਿਹੜਾ ਉਹ ਸਿਸਟਮ ਆ ਉਹ ਜ਼ਿਆਦਾ ਐਕਟਿਵ ਤੇ ਜ਼ਿਆਦਾ ਮਾਰ ਕਰੂਗਾ। ਤੇ ਮੀਂਹ ਦਾ ਦੌਰ ਕੱਲ੍ਹ ਤੋਂ ਫਿਰ ਸ਼ੁਰੂ ਹੋਣ ਜਾ ਰਿਹਾ ਤੇ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤੁਹਾਨੂੰ ਕੱਲ੍ਹ ਦੀ ਵੀ ਅਪਡੇਟ ਅਸੀਂ ਸਮੇਂ-ਸਮੇਂ ਦੇ ਉੱਤੇ ਪਹੁੰਚਾਉਂਦੇ ਰਹਾਂਗੇ। ਜੋ ਇਸ ਸਮੇਂ ਦੀ ਅਪਡੇਟ ਪ੍ਰਾਪਤ ਹੋਈ ਹੈ ਵੀਡੀਓ ਦੇ ਵਿੱਚੋਂ ਜਾਂ ਸੈਟਲਾਈਟ ਦੇ ਵਿੱਚੋਂ, ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਅੰਮ੍ਰਿਤਸਰ ਵਿੱਚ ਮੀਂਹ ਦੀ ਕਾਰਵਾਈ ਅੱਧੀ ਰਾਤ ਤੋਂ ਪਹਿਲਾਂ 38% ਤੇ ਅੱਧੀ ਰਾਤ ਤੋਂ ਬਾਅਦ ਜਿਹੜੀ ਮੀਂਹ ਦੀ ਕਾਰਵਾਈ ਅਸੀਂ ਕਹਿ ਸਕਦੇ ਹਾਂ, ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ 3 ਤੋਂ ਲੈ ਕੇ 7-8 ਵਜੇ, 9 ਵਜੇ ਤੱਕ ਜੋ 70% ਚਾਂਸ ਦਿਖਾਏ ਗਏ ਨੇ। ਬਾਕੀ ਸਮੇਂ-ਸਮੇਂ ਦੇ ਉੱਤੇ ਦੋਸਤੋ ਬਦਲਾਵ ਹੁੰਦੇ ਰਹਿੰਦੇ ਨੇ, ਜੋ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਰਹਿੰਦੀਆਂ ਨੇ, ਜਿਵੇਂ ਛਿੱਟਾ ਛਰਾਟਾ ਜਿਹਾ ਅੱਜ ਵੀ ਕਈ ਇਲਾਕਿਆਂ ਦੇ ਵਿੱਚ ਪਿਆ। ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਮੀਂਹ ਤੋਂ ਇਨਕਾਰ ਨਹੀਂ ਗਾ, ਨਾ ਹੀ 19 ਤਰੀਕ ਨੂੰ ਇਨਕਾਰ ਸੀ, ਨਾ ਹੀ 20 ਤਰੀਕ ਨੂੰ ਜਿਹੜਾ ਇਨਕਾਰ ਹੈ, ਕਿਉਂਕਿ 10 ਤੋਂ 15% ਚਾਂਸ ਵੀ ਬਣੇ ਹੋਏ ਸੀ। ਇਸੇ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਦੇ ਬਣੇ ਹੋਏ ਸੀ। ਬਾਕੀ ਅਪਡੇਟ ਆਪਾਂ ਸੈਟਲਾਈਟ ਦੇ ਮੁਤਾਬਕ ਤੁਹਾਡੇ ਨਾਲ ਰਿਕਾਰਡ ਕਰਕੇ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ ਆ, ਮਿਹਰਬਾਨੀ ਆ। ਤੇ ਦੋਸਤੋ ਸਲੂਟ ਆ ਤੁਹਾਨੂੰ, ਜਿਹੜੇ ਦੋਸਤ ਮਿੱਤਰ ਸਾਨੂੰ ਜੁੜੇ, ਸਾਨੂੰ ਪਿਆਰ ਕਰਦੇ ਨੇ, ਸਾਨੂੰ ਸਪੋਰਟ ਕਰਦੇ ਨੇ। ਤੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਕੇ ਆਪ ਤੁਹਾਡੇ ਇਲਾਕੇ ਦੀ।